ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ Sandhu Dairy Farm ਤੇ। ਸੋ ਸਭ ਤੋਂ ਪਹਿਲਾਂ ਕਰ ਲਓ ਚੈਨਲ ਨੂੰ ਸਬਸਕ੍ਰਾਈਬ ਤਾਂ ਕਿ ਆਉਣ ਵਾਲਾ ਹਰ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਸੋ ਅੱਜ ਪਹੁੰਚੇ ਹਾਂ ਜੀ ਜੀਰਾ ਸ਼ਹਿਰ, ਜ਼ਿਲ੍ਹਾ ਫਿਰੋਜ਼ਪੁਰ। ਬਾਈ ਜੀ ਹੁਣਾਂ ਕੋਲੇ ਇੱਕ ਮੱਝ ਹੈ ਜੀ, ਦੋ ਸੂਏ ਸੂ ਚੁੱਕੀ ਹੈ, ਤੀਜੇ ਸੂਏ ਲਈ ਗੱਭਣ ਹੈ ਜੀ, ਸਾਢੇ ਤਿੰਨ ਮਹੀਨੇ ਦੀ। ਛੇ ਕਿਲੋ ਹੈਗਾ ਜੀ ਦੁੱਧ ਇਹਦੇ ਥੱਲੇ ਤੇ ਸਿੰਗ ਇੱਕ ਹੈਗਾ ਜੀ ਮੀਣਾ ਤੇ ਇੱਕ ਸਿੰਗ ਹੈਗਾ ਕੁੰਡਾ। ਜੀਰਾ ਸ਼ਹਿਰ ਹੈ ਬਾਈ ਦਾ ਤੇ ਜ਼ਿਲ੍ਹਾ ਫਿਰੋਜ਼ਪੁਰ ਤੇ ਬਾਈ ਦਾ ਕੰਟੈਕਟ ਨੰਬਰ ਹੈਗਾ ਜੀ ਛਿਆਨਵੇਂ ਚਾਰ ਤਰੇਹਠ ਪੰਜਾਹ ਸੱਤ ਚੁਹੱਤਰ, ਛਿਆਨਵੇਂ ਚਾਰ ਤਰੇਹਠ ਪੰਜਾਹ ਸੱਤ ਚੁਹੱਤਰ। ਤੇ ਤੁਹਾਨੂੰ ਕੋਸ਼ਿਸ਼ ਕਰਦੇ ਹਾਂ ਦੂਜੇ ਬੰਨਿਓ ਵੀ ਦੂਜੇ ਬੰਨਿਓ ਵੀ ਵਿਖਾਉਣੇ ਆ ਜੀ। ਤੇ ਸਿੰਗ ਦੀ ਆਹ ਕੁਆਲਿਟੀ ਹੈ ਜੀ, ਮੱਝ ਸੋਹਣੀ ਸੁਨੱਖੀ ਆ, ਮੂੰਹ ਮੱਥੇ ਲੱਗਦੀ ਆ। ਨੰਬਰ ਤੁਹਾਨੂੰ ਬਾਈ ਜੀ ਹੁਣਾਂ ਦਾ ਨੋਟ ਕਰਵਾ ਦਿੱਤਾ, ਵੈਸੇ ਵੀਡੀਓ ਦੇ ਹੇਠਲੇ ਬੰਨੇ ਵੀ ਆਪਾਂ ਦੇ ਦਿਆਂਗੇ। ਬਹੁਤ ਸੋਹਣੀ ਮੱਝ ਆ, ਜੇ ਕਿਸੇ ਵੀਰ ਭਰਾ ਨੂੰ ਪਸੰਦ ਹੋਵੇ ਤੇ ਬਾਈ ਜੀ ਹੁਣਾਂ ਨਾਲ ਕੰਟੈਕਟ ਕਰਕੇ ਮੱਝ ਦਾ ਸੌਦਾ ਕਰ ਸਕਦਾ ਹੈ। ਦੋ ਸੂਏ ਸੂ ਚੁੱਕੀ ਆ, ਤੀਜੇ ਸੂਏ ਲਈ ਗੱਭਣ ਆ, ਛੇ ਕਿਲੋ ਇਸ ਵੇਲੇ ਦੁੱਧ ਆ ਜੀ ਤੇ ਸਾਢੇ ਤਿੰਨ ਮਹੀਨੇ ਦੀ ਗੱਭਣ ਆ। ਸਤਿ ਸ੍ਰੀ ਅਕਾਲ ਜੀ।